पंजाब सरकार ने अपना चौथा बजट पेश किया, जिसे लेकर विभिन्न संगठनों में काफ़ी निराशा है। इस बजट में कर्मचारियों के मानदेय में कोई बढ़ोतरी नहीं की गई, जिससे नाराज विभिन्न संगठनों ने Fatehgarh Sahib के डीसी कार्यालय के बाहर धरना दिया और पंजाब सरकार द्वारा पारित किए गए बजट की प्रतियों को फूका।
ਮੈਂ ਅਵਤਾਰ ਸਿੰਘ ਚੀਮਾ, ਪ੍ਰਧਾਨ ਕਲਾਸ ਫੋਰ ਗਵਰਨਮੈਂਟ EMPLOYEE union ਅਤੇ ਸਰਪ੍ਰਸਤ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ, ਅੱਜ ਦੱਸਣਾ ਚਾਹਾਂਗਾ ਕਿ ਅੱਜ ਦਾ ਜਿਹੜਾ ਧਰਨਾ ਹੈ, ਇਹ ਸਾਡਾ ਪੰਜਾਬ ਸਰਕਾਰ ਨੇ ਬਜਟ ਦੇ ਵਿੱਚ ਕੁਝ ਵੀ ਮੁਲਾਜ਼ਮਾਂ ਵਾਸਤੇ ਜੋ ਪੈਨਸ਼ਨਰਾਂ ਵਾਸਤੇ ਨਹੀਂ ਰੱਖਿਆ, ਉਸ ਦੇ ਖਿਲਾਫ ਜਿਹੜੀਆਂ ਬਜਟ ਦੀਆਂ ਕਾਪੀਆਂ ਨੇ ਉਹ ਅੱਜ ਅਸੀਂ ਫੂਕਣ ਜਾ ਰਹੇ ਹਾਂ ਸਾਰੇ ਪੰਜਾਬ ਦੇ ਵਿੱਚ। ਉਹਦੇ ਵਿੱਚ ਚਾਹੇ ਕੱਚੇ ਮੁਲਾਜ਼ਮ ਪੱਕਾ ਕਰਨਾ ਹੋਵੇ, ਚਾਹੇ ਪੈਨਸ਼ਨ ਦੋ ਪੁਆਇੰਟ ਉਨਾਹਠ ਨਾਲ ਸੋਧਣੀ ਹੋਵੇ, ਚਾਹੇ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਹੈ ਲਾਗੂ ਕਰਨੀ ਹੋਵੇ, ਜਾਂ ਹੋਰ ਕੋਈ ਵੀ ਜਿਹੜਾ ਬਕਾਇਆ ਇਹਨਾਂ ਨੇ ਦਿੱਤਾ, ਉਹ ਬੜਾ ਰੋਲ ਘਚੋਲੇ 'ਚ ਪਾਤਾ, ਉਹ ਕੁਝ ਵੀ ਨਹੀਂ ਹੈਗਾ ਉਹਦੇ ਵਿੱਚ। ਕਿਸੇ ਬੰਦੇ ਨੂੰ ਅੱਜ ਤੱਕ ਕੁਝ ਨਹੀਂ ਮਿਲ ਰਿਹਾ, ਖਾਸ ਕਰਕੇ ਮੁਲਾਜ਼ਮਾਂ ਨੂੰ ਜਿਹੜੇ ਅੱਜ ਔਨ ਜੌਬ ਨੇ। ਸੋ ਇਸ ਕਰਕੇ ਪੰਜਾਬ ਸਰਕਾਰ ਦੇ ਖਿਲਾਫ ਅਸੀਂ ਲਗਾਤਾਰ ਜਿਵੇਂ ਪਹਿਲਾਂ ਸੰਘਰਸ਼ ਕਰਦੇ ਆ ਰਹੇ ਹਾਂ, ਅੱਜ ਵੀ ਬਜਟ ਦੀਆਂ ਕਾਪੀਆਂ ਫੂਕ ਕੇ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਅੱਜ ਤੋਂ ਬਾਅਦ ਫੇਰ ਵੀ ਜੇ ਸਾਡੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਜਾਂ ਕੋਈ ਪ੍ਰੋਵੀਜ਼ਨ ਨਾ ਕੀਤੀ ਗਈ, ਤਾਂ ਅਸੀਂ ਅੱਗੇ ਵੀ ਇਹ ਸੰਘਰਸ਼ ਜਿਹੜਾ ਉਹ ਜਾਰੀ ਰੱਖਾਂਗੇ।
ਪ੍ਰਧਾਨ ਗਵਰਨਮੈਂਟ ਪੈਨਸ਼ਨ ਐਸੋਸੀਏਸ਼ਨ ਜ਼ਿਲ੍ਹਾ Fatehgarh Sahib. ਸਾਡਾ ਅੱਜ ਦਾ ਧਰਨਾ ਜਿਹੜਾ ਹੈਗਾ ਹੈ, ਅਸੀਂ ਦੋ ਦਿਨ ਮੋਹਾਲੀ ਦੇ ਵਿੱਚ ਮੁਲਾਜ਼ਮਾਂ ਪੈਨਸ਼ਨਰਾਂ ਨੇ ਵੱਡੀਆਂ ਰੈਲੀਆਂ ਕਰਕੇ ਸਰਕਾਰ ਨੂੰ ਚੇਤਾਵਨੀ ਦਿੱਤੀ ਸੀ ਵੀ ਜੋ ਬਜਟ ਤੁਸੀਂ ਇਹ ਪੇਸ਼ ਕਰਨਾ ਛੱਬੀ ਨੂੰ, ਇਹਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਦੇ ਲਈ ਜਿਹੜਾ ਹੈਗਾ ਨਿਪਟਾਰਾ ਕੀਤਾ ਜਾਵੇ। ਪਰ ਸਰਕਾਰ ਇੰਨੀ ਢੀਠ ਨਿਕਲੀ ਵੀ ਸਾਡੇ ਵਾਸਤੇ ਇੱਕ ਵੀ ਪੈਸਾ ਨਾ ਮੁਲਾਜ਼ਮਾਂ ਵਾਸਤੇ ਨਾ ਪੈਨਸ਼ਨਾਂ ਵਾਸਤੇ ਨਹੀਂ ਰੱਖਿਆ। ਤੋ ਇਸ ਦੇ ਰੋਸ ਵਿੱਚ ਅਸੀਂ ਉਸ ਦਿਨ ਐਲਾਨ ਕੀਤਾ ਸੀ, ਜੇ ਸਰਕਾਰ ਨੇ ਸਾਡੇ ਵਾਸਤੇ ਕੁਛ ਨਾ ਰੱਖਿਆ ਤਾਂ ਅਸੀਂ ਬਜਟ ਜਿਹੜਾ ਹੈਗਾ ਉਹਦੀਆਂ ਕਾਪੀਆਂ ਫੂਕਾਂਗੇ। ਅੱਜ ਅਸੀਂ ਉਸ ਐਕਸ਼ਨ ਦੇ ਲਈ ਇੱਥੇ ਇਕੱਠੇ ਹੋਏ ਹਾਂ, ਮੁਲਾਜ਼ਮ ਤੇ ਪੈਨਸ਼ਨਰ, ਵੀ ਤਾਂ ਕਿ ਸਰਕਾਰ ਨੂੰ ਚੇਤਾਵਨੀ ਦੇ ਸਕੀਏ ਵੀ ਇਹ ਬਜਟ ਜਿਹੜਾ ਹੈ ਫੂਕਣ ਯੋਗ ਸੀ, ਉਹ ਅਸੀਂ ਫੂਕਤਾ। ਆਉਣ ਵਾਲੇ ਸਮੇਂ ਵਿੱਚ ਜੇ ਸਾਡੇ ਲਈ ਕੁਛ ਹੋਰ ਨਾ ਕੀਤਾ, ਮੁਲਾਜ਼ਮਾਂ ਪੈਨਸ਼ਨ ਲਈ ਨਾ ਕੀਤਾ, ਤਾਂ ਅਸੀਂ ਤੁਹਾਡਾ ਪਿੰਡਾਂ ਸ਼ਹਿਰਾਂ ਦੇ ਵਿੱਚ ਵੜਨਾ ਬੰਦ ਕਰ ਦਾਂਗੇ। ਧੰਨਵਾਦ।